ਕਬੀਰ ਗਰਬ ਨ ਕੀਜੀਏ ਚਾਮ ਲਪੇਟੇ ਹਾਡ, ਹੈਵਰ ਉੱਪਰ ਸਤਰ ਤਰ ਤੇ ਫੁਨ ਧਰਨੀ ਗਾੜ।
ਹਾੜ ਜਲੇ ਜੋ ਲੱਕੜੀ,
ਕੇਸ
ਕੇਸ ਜਲੇ ਜੋ ਘਾਸ। ਇਸ ਕਰਕੇ ਜਿਹੜੇ ਜਿਹੜੇ ਕਿ ਆਹ ਸਰੀਰ ਹੈ, ਜਿੰਨਾ ਚਿਰ ਸਰੀਰ ਹੈ ਓਨਾ ਚਿਰ ਗਰਭ ਹੈ।
ਇਹ ਜਗ ਜਾਤਾ ਦੇਖ ਕਿਉ ਨਿਗਾਹ।
ਜਦ ਸਰੀਰ ਨਹੀਂ ਰਿਹਾ, ਗਰਭ ਕਾਹਦਾ ਰਹਿਣਾ?
ਗਰਭ ਗਰਭ ਨਾ ਕੀਜੀਏ।
ਗਰਭ ਮਾਇਆ ਦਾ, ਮੇਰਾ ਮੇਰੀ ਦਾ ਗਰਭ ਹੈ। ਜੋ ਸਰੀਰ ਨਹੀਂ ਰਿਹਾ, ਅੰਤ ਕੀ ਬਾਤ ਨਹੀਂ ਕੁਛ ਤੇਰਾ, ਫਿਰ ਇਹਨੂੰ ਗਰਭ ਹੁੰਦਾ ਹੀ ਨਹੀਂ। ਇਸ ਕਰਕੇ ਗਰਭ ਕਾਹਦਾ? ਚੰਮ ਲਪੇਟੇ ਹੱਡ ਦੇ ਗਰਭ ਹੈ। ਫਿਰ ਜਿਹੜੇ ਚੰਮ ਚ ਹੱਡ ਲਪੇਟੇ ਨੇ, ਇਹਨਾਂ ਦੇ ਗਰਭ ਹੈ। ਗਰਭ ਨਾ ਕੀਜੀਏ ਚਾਮ ਲਪੇਟੇ ਹੱਡ।
ਹਾੜ
ਇਹ ਹੱਡ ਦੇ ਵਿੱਚ ਚੰਮ ਲਪੇਟੇ ਹੋਏ, ਚੰਮ ਚ ਹੱਡ ਲਪੇਟੇ ਹੋਏ ਨੇ, ਕੁਛ ਨਹੀਂ ਹੈ। ਹਾਂ,
ਹੈਵਰ ਉੱਪਰ ਸਤਰ ਤਰ ਤੇ ਫੁਨ ਧਰਨੀ ਗਾੜ।
ਜਿਹੜੇ ਹਾਥੀਆਂ ਦੇ ਉੱਤੇ ਛਤਰ ਰੱਖ ਕੇ ਚੱਲਦੇ ਸੀ ਨਾ, ਝੂਲਦੇ ਸੀ ਛਤਰ ਜਿਨ੍ਹਾਂ ਦੇ ਉੱਤੇ ਹਾਥੀਆਂ ਦੇ,
ਤਰ ਸਤਰ ਤਰ
ਤਰਨਾ ਹੁੰਦਾ ਹਵਾ ਦੇ ਵਿੱਚ ਧਰੇ ਹੋਏ ਛਤਰ ਸੀ, ਝੂਲਦੇ ਛਤਰ। ਤਰਦਾ ਮਤਲਬ ਝੂਲਦੇ ਸੀ ਛਤਰ।
ਤੇ ਫੁਨ ਧਰਨੀ ਗਾੜ।
ਜਿਹੜੇ ਹਵਾ ਦੇ ਵਿੱਚ ਛਤਰ ਝੂਲਦੇ ਸੀ, ਹਾਥੀਆਂ ਤੇ ਬਹਿੰਦੇ ਸੀ, ਜਿਨ੍ਹਾਂ ਦੇ ਸਿਰ ਤੇ ਛਤਰ ਝੂਲਦੇ ਸੀ, ਉਹ ਵੀ ਕਹਿੰਦੇ ਅਖੀਰ ਨੂੰ ਧਰਤੀ ਵਿੱਚ ਗੱਡੇ ਗਏ ਨੇ। ਗਰੀਬ ਆਦਮੀ ਵੀ ਧਰਤੀ 'ਚ ਗੱਡਿਆ ਗਿਆ। ਕੀ ਅਮੀਰ ਕੀ ਗਰੀਬ, ਕਬਰ ਉਹਦੀ ਧਰਤੀ। ਸ਼ਾਇਦ ਮੁਸਲਮਾਨ ਵੱਲ ਇਸ਼ਾਰਾ ਕਰ ਰਿਹਾ, ਮੁਸਲਮਾਨ ਨਾਲ ਗੱਲ ਕਰ ਰਿਹਾ ਕਬੀਰ, ਕਿਉਂਕਿ ਮੁਸਲਮਾਨ ਕਬਰ ਖੋਦਦੇ ਨੇ ਨਾ, ਉਹ ਵੀ ਕਹਿੰਦੇ ਧਰਤੀ 'ਚ ਗੱਡਿਆ ਜਾਣਾ ਅਖੀਰ ਨੂੰ।
ਧਰਤੀ 'ਚ ਕੱਢ ਦਿੰਦੇ।
ਹਾਂਜੀ।